Ludhiana ਖਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ। ਸਾਡੇ ਦਰਸ਼ਨ ਮਸਾਲਾ ਵਾਲਾ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਜਿਹੜਾ ਥੋੜੀ ਜਿਹੀ ਆਬਾਦੀ ਵਾਲਾ ਹੁੰਦਾ ਸੀਗਾ ਸ਼ਹਿਰ, ਕੱਸੀ ਵਰਗੀ ਬਣਾਤੀ ਇਹਨੇ ਸਿੱਧਵਾਂ ਦੀ ਨਹਿਰ। ਜਿਹੜਾ ਥੋੜੀ ਜਿਹੀ ਆਬਾਦੀ ਵਾਲਾ ਹੁੰਦਾ ਸੀਗਾ ਸ਼ਹਿਰ, ਕੱਸੀ ਵਰਗੀ ਬਣਾਤੀ ਇਹਨੇ ਸਿੱਧਵਾਂ ਦੀ ਨਹਿਰ। ਆਉਣਗੇ ਪਰਾਹੁਣੇ ਸਾਡੇ ਘਰ ਨਹੀਂ ਥੇ ਆਉਣੇ, ਜੇ ਤੂੰ ਬਾਣ ਤੇ ਥਰੀਕੇ ਸ਼ਹਿਰ ਵਿੱਚ ਆ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ। ਸਾਡੇ ਸ਼ੇਖੂਪੁਰੇ ਤੋਂ ਸਰਪੰਚ ਸਾਹਿਬ ਸਰਦਾਰ ਸਾਧੂ ਸਿੰਘ ਦਲਸ਼ਾਦ ਸਾਹਿਬ, ਇਹ ਬਹੁਤ ਅੱਛੇ ਗੀਤਕਾਰ ਵੀ ਤੇ ਸਾਡੀ ਸਭਾ ਦੇ ਬਹੁਤ ਤਕੜੇ ਮੈਂਬਰ ਨੇ। ਤੇ ਬਲਬੀਰ ਮਾਨ ਬਾਈ ਜੀ ਸਾਡੇ ਜਨਰਲ ਸੈਕਟਰੀ ਸਾਹਿਬ, ਉਹਨਾਂ ਦਾ ਮਾਣ, ਸ਼ੁਕਰੀਆ ਭਾਜੀ, ਬਹੁਤ ਮਿਹਰਬਾਨੀ, thank you ਜੀ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲੈ ਆਇਆ ਕਰੂਗਾ। ਵਾਹ ਜੀ ਵਾਹ। ਸਾਡੇ ਸਰਪੰਚ ਸਾਹਿਬ ਇਸ ਤੋਂ ਪਹਿਲਾਂ ਵੀ 5-500 ਰੁਪਏ ਇਹਨਾਂ ਨੇ ਭੇਜਿਆ। ਮੈਂ ਜ਼ਮੀਨ ਦੀ ਗੱਲ ਕਰਦਾ ਬਾਜੀ ਵੀ ਵੇਚੀ ਹੋਈ ਜ਼ਮੀਨ ਮੁੜ ਹੱਥ ਨਹੀਂ ਆਉਣੀ, ਬਾਹਰੋਂ ਆ ਕੇ ਦਲਾਲ ਇੱਥੇ ਦਾਅ ਲਾ ਗਿਆ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਇਹ ਗੀਤ ਆ ਬਾਜੀ ਸਾਡੇ ਉਸਤਾਦ ਲੋਕ ਦੇਵ ਤਰੀਕੇ ਵਾਲੇ ਉਹਨਾਂ ਦਾ ਲਿਖਿਆ। ਤੁਸੀਂ ਵੇਖੋ ਆਪਣੀ ਜ਼ਮੀਨਾਂ ਵਿਕਦੀਆਂ ਤੇ ਮਹਿੰਗੀਆਂ ਭਾਵੇਂ ਵਿਕਦੀਆਂ, ਪਰ ਬਾਈ ਜੀ ਫਸਲਾਂ ਨਹੀਂ ਵੇਖਣ ਨੂੰ ਮਿਲਣੀਆਂ ਆਪਾਂ ਨੂੰ। ਇੱਕ ਬਹੁਤ ਅੱਛੀ ਲਾਈਨ ਕਹੂੰ, ਲਓ ਧਿਆਨ ਦੇਣਾ ਜਰਾ ਕੁ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲੈ ਆਇਆ ਕਰੂਗਾ। ਹੈ ਡੋਗਰ ਰਿਛਪਾਰ ਵਾਲਾ 65 ਵਰੇ ਪਹਿਲਾਂ, ਡੋਗਰ ਰਿਛਪਾਰ ਵਾਲਾ 65 ਵਰੇ ਪਹਿਲਾਂ ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ।
ਬਹੁਤੇ ਵੇਚ ਕੇ ਜ਼ਮੀਨਾਂ, ਬਹੁਤੇ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ 9-9 ਲੱਖੀ ਕਾਰ। ਬਹੁਤੇ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ 9-9 ਲੱਖੀ ਕਾਰ। ਆਉਣਗੇ ਪਰਾਹੁਣੇ ਸਾਡੇ ਘਰ ਨੀ ਥਿਆਉਣੇ, ਖੇਤ ਵਾਣ ਤੇ ਥਰੀਕੇ ਸ਼ਹਿਰ ਵਿੱਚ ਆ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ Ludhiana kha gya। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ Ludhiana kha gya। 40 ਪਿੰਡਾਂ ਦੀ ਜ਼ਮੀਨ। ਇੱਕ ਵਾਰੀ ਜ਼ੋਰਦਾਰ ਤਾੜੀ ਦੀਦਾਰ ਸੰਧੂ ਸਾਹਿਬ ਦੇ ਨਾਂ ਤੇ। ਬਹੁਤ ਮਿਹਰਬਾਨੀ, ਜਿੰਨਾ ਮਾਣ ਤੁਸੀਂ ਕੀਤਾ ਬਾਜੀ, ਸਾਰਿਆਂ ਦੇ ਨਾਂ ਨਹੀਂ ਬੋਲੇ ਗਏ। ਬਹੁਤ ਮਿਹਰਬਾਨੀ, ਸ਼ੁਕਰੀਆ। ਕਹਿੰਦੇ ਵੀ ਹੱਸ ਕੇ ਸਾਜਨ ਛੋੜੀਏ, ਫੇਰ ਮਿਲਣ ਕੀ ਆਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।